SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਕਮੇਟੀ ਦੀ। ਖਬਰ ਆ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਅਕਾਊਂਟੈਂਟ ਕੋਹਲੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਕਿਉਂ?
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਇਹ ਸ਼੍ਰੋਮਣੀ ਕਮੇਟੀ ਦੇ ਸਾਬਕਾ ਅਕਾਊਂਟੈਂਟ ਹੈ। ਇਹ ਜਦੋਂ ਜਾਂਚ ਕਮੇਟੀ ਬਣੀ ਸੀ, ਕਮੇਟੀ ਨੇ ਇਸ ਗੱਲ ਦੀ ਪੜਤਾਲ ਕੀਤੀ ਵੀ ਭਾਈ ਕਿਹਦੀ ਕਿਹਦੀ ਭੂਮਿਕਾ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਆ ਇਹ ਲਾਪਤਾ ਹੋਏ ਆ, ਗਾਇਬ ਹੋਏ ਆ, ਇਹਦੇ ਪਿੱਛੇ ਸਾਰਾ ਕਸੂਰਵਾਰ ਹੈ ਜਿਹੜਾ ਉਹ ਫਿਰ ਸਤਿੰਦਰ ਸਿੰਘ ਕੋਹਲੀ ਨੂੰ ਪਾਇਆ ਗਿਆ ਸੀ, ਕਿਉਂਕਿ ਇਹ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਮਹੀਨਾ ਤਨਖਾਹ ਤਾਂ ਲੈਂਦੇ ਸੀ, ਪਰ ਗੱਲ ਇਹ ਜੀ ਕਿ ਇਹਨਾਂ ਦੇ ਵੱਲੋਂ ਜਿਹੜੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਿਭਾਈਆਂ ਜਾਣੀਆਂ ਚਾਹੀਦੀਆਂ ਸੀ ਉਹ ਨਿਭਾਈਆਂ ਨਹੀਂ ਗਈਆਂ। ਸ਼੍ਰੋਮਣੀ ਕਮੇਟੀ ਨੇ ਇਹ ਗੱਲ ਮੰਨੀ ਕਿ ਜੇਕਰ ਇਹ ਤਨਦੇਹੀ ਨਾਲ, ਇਮਾਨਦਾਰੀ ਨਾਲ, ਮਿਹਨਤ ਦੇ ਨਾਲ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਤਾਂ ਸ਼ਾਇਦ ਅੱਜ ਵਾਲਾ ਇਹ ਮਸਲਾ ਨਹੀਂ ਸੀ ਪੈਦਾ ਹੋਣਾ। ਹੁਣ ਇਸ ਮਸਲੇ ਦੇ ਵਿੱਚ Punjab ਦੀ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਉਹ ਪੰਦਰਾਂ ਸੋਲਾਂ ਜਣਿਆਂ ਦੇ ਉੱਤੇ ਪਰਚਾ ਦਰਜ ਆ, ਉਹਦੇ ਵਿੱਚ ਇੱਕ ਸਤਿੰਦਰ ਸਿੰਘ ਕੋਹਲੀ ਵੀ ਆ। ਸਤਿੰਦਰ ਸਿੰਘ ਕੋਹਲੀ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਗਿਆ। ਪਿਛਲੇ ਕਾਫੀ ਹਫ਼ਤਿਆਂ ਤੋਂ ਰੌਲਾ ਰੱਪਾ ਚੱਲੀ ਜਾਂਦਾ। ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਹੈ Punjab ਦੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਭਾਈ ਜੇ ਸਾਡੇ ਕੰਮਾਂ ਦੇ ਵਿੱਚ ਦਖਲ ਦੇਵੋਗੇ ਤਾਂ ਫਿਰ ਭਾਈ ਅਸੀਂ ਤੁਹਾਡੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ। ਪਰ ਇਸ ਦੇ ਬਾਵਜੂਦ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਅਸਲ ਦੇ ਵਿੱਚ ਨੌਕਰੀ ਤੋਂ ਕੱਢਿਆ ਹੋਇਆ ਵੀ ਆ ਤੇ ਮੰਨਿਆ ਜਾ ਰਿਹਾ ਵੀ ਇਹ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਵੀ ਆ, ਕਿਉਂਕਿ ਉਹਨਾਂ ਦਾ ਅਕਾਊਂਟ ਦਾ ਕੰਮ ਵੀ ਸ਼ਾਇਦ ਇਹੀ ਵੇਂਹਦੇ ਆ। ਤੇ ਅਸਲ ਦੇ ਵਿੱਚ ਕੁਝ ਦਿਨ ਪਹਿਲਾਂ, ਪੰਜ ਛੇ ਦਿਨ ਪਹਿਲਾਂ ਦੀ ਗੱਲ ਆ, ਜਦੋਂ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਅਕਾਲੀ ਦਲ ਬਹਾਦਰ ਲੋਕਾਂ ਦੀ, ਸ਼ੇਰਾਂ ਦੀ ਪਾਰਟੀ ਸੀ, ਹੁਣ ਛਿਪਕਲੀਆਂ ਦੀ ਬਣ ਕੇ ਰਹਿ ਗਈ। ਉਸ ਦਿਨ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਤਿੰਦਰ ਸਿੰਘ ਕੋਹਲੀ ਦੇ ਉੱਤੇ ਵੀਹ ਸੌ ਵੀਹ ਦੇ ਵਿੱਚ ਕਾਰਵਾਈ ਕੀਤੀ ਗਈ ਸੀ, ਪਰ ਪੰਜ ਵਰਿਆਂ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਤੇ ਇਹ ਬੰਦਾ ਸ਼੍ਰੋਮਣੀ ਕਮੇਟੀ ਦਾ ਵੀ ਕੰਮਕਾਜ ਵੇਖਦਾ ਤੇ ਸੁਖਬੀਰ ਦਾ ਵੀ, ਕਿਤੇ ਪੈਸੇ ਇੱਧਰੋਂ ਉੱਧਰ, ਉੱਧਰੋਂ ਇੱਧਰ ਤਾਂ ਨਹੀਂ ਕੁਛ ਇੱਦਾਂ ਦੀ ਗੱਲ ਹੁੰਦੀ। ਚਲੋ ਹੁਣ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਕਹਿੰਦੇ ਜੀ ਕਈਆਂ ਦੀ ਵਾਰੀ ਹੈਗੀ ਆ, ਇਹਦੇ ਵਿੱਚੋਂ ਹੋਰ ਕੋਈ ਸਿਆਸੀ ਗੱਲ ਕੀ ਨਿਕਲ ਕੇ ਆਊ ਕੀ ਨਹੀਂ ਇਹ ਸਮਾਂ ਦੱਸੂਗਾ। ਪਰ ਇੰਨੀ ਗੱਲ ਜ਼ਰੂਰ ਆ ਵੀ ਜਦੋਂ ਇਹਨੂੰ ਭਰਤੀ ਕੀਤਾ ਸੀ ਨਾ ਸਤਿੰਦਰ ਸਿੰਘ ਕੋਹਲੀ ਨੂੰ, ਉਦੋਂ Punjabi ਮੀਡੀਆ ਦੇ ਵਿੱਚ ਮਸਲਾ ਬਹੁਤ ਵੱਡਾ ਉੱਠਿਆ ਸੀ ਵੀ ਸਾਢੇ ਤਿੰਨ ਲੱਖ ਰੁਪਇਆ ਮਹੀਨਾ ਤਨਖਾਹ ਦੇ ਉੱਤੇ ਬੰਦਾ ਰੱਖਣ ਦੀ ਕੀ ਲੋੜ ਆ। ਗੁਰੂ ਦੀ ਗੋਲਕ ਦੇ ਵਿੱਚੋਂ ਪੈਸੇ ਜਾਂਦੇ ਆ, ਸੰਗਤਾਂ ਦੇ ਦਾਨ ਆ ਇਹ, ਪਰ ਤੁਸੀਂ ਇਸ ਤਰੀਕੇ ਦੇ ਨਾਲ ਕਿਵੇਂ ਵਰਤ ਸਕਦੇ ਆ। ਪਰ ਉਦੋਂ ਫਿਰ ਪਰਵਾਹ ਨਹੀਂ ਸੀ ਕੀਤੀ ਗਈ ਤੇ ਸਾਢੇ ਤਿੰਨ ਲੱਖ ਮਹੀਨੇ ਵਾਲੇ ਬੰਦੇ ਨੂੰ ਰੱਖਿਆ। ਤੇ ਬਾਅਦ ਦੇ ਵਿੱਚ ਸਵਾਲ ਇਹ ਉੱਠਿਆ ਵੀ ਇੰਨੇ ਪੈਸੇ ਲੈਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਡਿਟ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ। ਸਤਿੰਦਰ ਸਿੰਘ ਕੋਹਲੀ ਦੇ ਵੱਲੋਂ ਜੋ ਜ਼ਿੰਮੇਵਾਰੀਆਂ, ਜੋ ਰਿਕਾਰਡ ਦੀ ਮੇਨਟੇਨੈਂਸ ਦਾ ਕੰਮ ਆ, ਉਹ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਹਦੇ ਕਰਕੇ ਇਹੋ ਜਿਹਾ ਕੁਝ ਵਾਪਰਿਆ। ਸੋ ਵੇਖਦੇ ਭਾਈ ਆਉਂਦੇ ਸਮੇਂ 'ਚ ਕੀ ਕੀ ਖੁਲਾਸੇ ਹੁੰਦੇ ਆ, ਸਤਿੰਦਰ ਸਿੰਘ ਕੋਹਲੀ ਦੇ ਕੋਲੋਂ ਕੀ ਕੀ ਉਗਲਵਾਇਆ ਜਾਂਦਾ ਜੀ।
ਜੀ ਟਹਿਣਾ ਸਾਹਿਬ, Punjab ਦੇ ਵਿੱਚ ਪ੍ਰੈਸ ਦੀ ਆਜ਼ਾਦੀ ਦੇ ਉੱਪਰ ਇੱਕ ਵਾਰ ਫਿਰ ਤੋਂ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਹੈ ਜੀ। ਕਹਿੰਦੇ ਹੈਲੀਕਾਪਟਰ ਬਾਰੇ ਸਵਾਲ ਪੁੱਛਣ ਤੇ ਪੱਤਰਕਾਰਾਂ ਦੇ ਉੱਪਰ ਹੀ ਪਰਚਾ ਦਰਜ ਹੋ ਗਿਆ ਜੀ।
ਦੇਖੋ, ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੁੰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਸਵਾਲ ਕਰਿਆ ਕਰੋ, ਸਵਾਲ ਜਿਹੜੀ ਵੀ ਤੁਹਾਨੂੰ ਧਿਰ ਮੂਹਰੇ ਮਿਲਦੀ ਆ, ਜਿਹੜਾ ਵੀ ਤੁਹਾਨੂੰ ਨੇਤਾ ਮਿਲਦਾ, ਤੁਹਾਡੇ ਕੋਲੋਂ ਵੋਟਾਂ ਮੰਗਣ ਆਉਂਦਾ, ਤੁਸੀਂ ਸਵਾਲ ਕਰਿਆ ਕਰੋ। ਜੇ ਸਵਾਲ ਨਹੀਂ ਕਰੋਗੇ ਤਾਂ Punjab ਕਿਵੇਂ ਬਚੂਗਾ? ਸਾਨੂੰ ਸਵਾਲ ਕਰੋ, ਉਹ ਇਹ ਗੱਲ ਕਹਿੰਦੇ ਹੁੰਦੇ ਸੀ, ਸਾਨੂੰ ਸਵਾਲ ਕਰੋ, ਅਸੀਂ ਤੁਹਾਡੇ ਹਰ ਸਵਾਲ ਦਾ ਉੱਤਰ ਦਿੰਦੇ ਹਾਂ, ਕਿਉਂਕਿ ਅਸੀਂ ਚੰਗੇ ਬਹੁਤ ਹਾਂ, ਕਿਉਂਕਿ ਅਸੀਂ ਇਮਾਨਦਾਰ ਬਹੁਤ ਹਾਂ। ਉਦੋਂ ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਬੜੀ ਨਿਰਪੱਖ ਆ ਵੀ ਐਤਕੀ ਦਾ ਸਵਾਲ ਵੀ ਆਮ ਆਦਮੀ ਪਾਰਟੀ ਨੂੰ ਬੜਾ ਵਾਜਬ ਕੀਤਾ ਗਿਆ ਤੇ ਕਿਸੇ ਦਾ ਨਾਂ ਲੈ ਕੇ ਵੀ ਨਹੀਂ ਕੀਤਾ ਗਿਆ। Punjab ਦੇ ਕੁਝ ਪੱਤਰਕਾਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਭਗਵੰਤ ਮਾਨ ਹੋਰੀ ਗਏ ਸੀਗੇ ਮੁੱਖ ਮੰਤਰੀ ਸਾਹਿਬ ਜਾਪਾਨ ਦੇ ਵੱਲ ਇਨਵੈਸਟਮੈਂਟ ਦੇ ਲਈ, ਉਦੋਂ ਕੁਝ ਕੁ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਦੇ ਵਿੱਚ ਇਹ ਸੀਗਾ ਜੀ ਕਿ ਭਗਵੰਤ ਮਾਨ ਦੀ ਗੈਰ ਹਾਜ਼ਰੀ ਦੇ ਵਿੱਚ ਸਰਕਾਰੀ ਹੈਲੀਕਾਪਟਰ ਨੂੰ ਵਰਤੀ ਕੌਣ ਕੌਣ ਗਿਆ। ਹੁਣ ਉਹ ਗੱਲ ਤਾਂ ਇੰਨੀ ਕੀ ਹੈ, ਨਾ ਤਾਂ ਇਹ ਗੱਲ ਕਹੀ ਵੀ ਭਾਈ ਇਹ ਹੈਲੀਕਾਪਟਰ ਫਲਾਣਾ ਵਰਤੀ ਗਿਆ, ਇਸ ਹੈਲੀਕਾਪਟਰ ਨੂੰ ਫਲਾਣੇ ਮਨੀਸ਼ ਸਿਸੋਦੀਆ ਨੇ ਵਰਤਿਆ, ਕੇਜਰੀਵਾਲ ਭਜਾਈ ਫਿਰਦਾ ਰਿਹਾ, ਕੁਛ ਇੱਦਾਂ ਦੀ ਗੱਲ ਨਹੀਂ ਕਹੀ। ਪਰ ਇੰਨੀ ਗੱਲ ਕਹਿਣ ਦੇ ਉੱਤੇ ਪਰਚਾ ਦਰਜ ਹੋ ਗਿਆ ਤੇ ਹੁਣ ਦਸ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ludhiana ਦੇ ਸਾਈਬਰ ਸੈੱਲ ਦੇ ਵੱਲੋਂ। ਮਾਮਲਾ ਇਹ ਬਹੁਤ ਵੱਡਾ ਬਣ ਗਿਆ ਤੇ ਵੱਡਾ ਬਣਨਾ ਵੀ ਸੀ। Punjab ਦੀ ਸਰਕਾਰ ਦਾ ਇੱਕ ਸੁਭਾਅ ਵੀ ਉਹਦੇ ਕੋਈ ਨਾ ਕੋਈ ਪੰਗਾ ਲੈ ਕੇ ਨਾ ਥੋੜ੍ਹੇ ਕੁ ਸਮੇਂ ਬਾਅਦ ਤੇ ਬਾਅਦ ਦੇ ਵਿੱਚ ਆਪਦੀ ਕਿਰਕਰੀ ਕਰਾਉਣੀ ਹੁੰਦੀ ਹੈ ਤੇ ਇਸ ਮਾਮਲੇ 'ਚ ਵੀ ਹੋਣੀ ਤੁਸੀਂ ਦੇਖ ਲਿਓ। ਜਾਂ ਤਾਂ ਹੋਵੇ ਵੀ ਭਾਈ ਕੋਈ ਬਹੁਤ ਵੱਡਾ ਦੋਸ਼, ਜਾਂ ਹੋਵੇ ਕੋਈ ਬਹੁਤ ਵੱਡੀ ਬੇਈਮਾਨੀ, ਕੋਈ Punjab ਦੀ ਕੋਈ ਕਹਿ ਦਈਏ ਵੀ ਅੰਦਰੂਨੀ ਗੱਲਾਂ ਲੀਕ ਕੀਤੀਆਂ ਹੋਣ ਜਾਂ ਕੋਈ ਗਲਤ ਕੰਮ ਕੀਤਾ ਹੋਵੇ, ਫਿਰ ਤਾਂ ਹੈ। ਇਕੱਲਾ ਇੱਕ ਸਵਾਲ ਕਰਨਾ ਕਿ ਉਹਨਾਂ ਦਿਨਾਂ ਵਿੱਚ ਹੈਲੀਕਾਪਟਰ ਕਿੱਥੇ ਸੀ, ਉਹ ਹੈਲੀਕਾਪਟਰ ਕੌਣ ਵਰਤੀ ਗਿਆ, ਉਹ ਹੈਲੀਕਾਪਟਰ ਨੂੰ ਕਿਵੇਂ ਤੁਸੀਂ ਕਹਿ ਦਈਏ ਵੀ ਆਟੋ ਬਣਾਈ ਰੱਖਿਆ ਜਦੋਂ ਭਗਵੰਤ ਮਾਨ ਹੋਰੀ ਇੱਥੇ ਨਹੀਂ ਸੀ, ਸਿਰਫ ਇੰਨੀ ਗੱਲ ਦੇ ਉੱਤੇ ਪਰਚਾ ਦਰਜ ਹੋ ਜਾਣਾ। ਤੇ ਹੁਣ ਪਤਾ ਲੱਗਾ ਜੀ ਕਿ ਜਿਹੜੇ ਪੱਤਰਕਾਰਾਂ ਤੇ ਪਰਚਾ ਦਰਜ ਹੋਇਆ, ਜਿਹੜੇ ਆਰਟੀ ਐਕਟੀਵਿਸਟ ਦੇ ਉੱਤੇ ਪਰਚਾ ਦਰਜ ਹੋਇਆ, ਕੁਝ ਕੁ ਹੋਰ ਲੋਕਾਂ ਦੇ ਉੱਤੇ ਹੋਇਆ, ਉਹਨਾਂ ਦੇ ਵੱਲੋਂ ਹੁਣ ਸਾਹਮਣੇ ਆ ਕੇ ਐਲਾਨ ਕੀਤਾ ਗਿਆ ਕਿ ਚਾਰ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਾਂਗੇ। Punjab ਦੇ ਵਿੱਚ ਪੱਤਰਕਾਰ ਭਾਈਚਾਰਾ ਉਹ ਇਕਜੁੱਟ ਹੋਣ ਲੱਗਿਆ। ਮੈਨੂੰ ਲੱਗਦਾ ਵੀ ਸੂਬੇ ਦੀ ਸਰਕਾਰ ਦਾ ਸੁਭਾਅ ਦੇ ਵਿੱਚ ਹੀ ਗੱਲ ਬਣ ਗਈ ਆ ਵੀ ਥੋੜ੍ਹੇ ਕੁ ਸਮੇਂ ਬਾਅਦ ਮਿੱਟੀ ਪਟਾਓ, ਆਪਦੀ ਕਿਰਕਰੀ ਆਪੇ ਕਰਵਾ ਲਓ, ਤੇ ਇਸ ਮਾਮਲੇ ਦੇ ਵਿੱਚ ਵੀ ਹੋਣ ਦੀ ਸੰਭਾਵਨਾ। ਸੋ ਗਲਤ ਗੱਲ ਆ ਇਹ। ਦੇਖੋ, ਸਵਾਲ ਕਰਨੇ ਮਾੜੀ ਗੱਲ ਨਹੀਂ, ਇਹਦਾ ਮਤਲਬ ਇਹ ਹੈ ਜੀ ਕਿ ਜਿਹੜਾ ਵੀ ਬੰਦਾ ਸਵਾਲ ਕਰੂਗਾ ਤੇ ਉਹ ਬਹੁਤ ਮਾੜਾ, ਤੁਹਾਡੀਆਂ ਸਿਫਤਾਂ ਕਰੀ ਜਾਵੇ, ਤੁਸੀਂ ਬਹੁਤ ਚੰਗੇ, ਤੁਹਾਡੇ ਵਰਗਾ ਹੈ ਕੋਈ ਨਹੀਂ, ਤੁਸੀਂ ਵੀ ਬਦਲਾਅ ਲੈ ਕੇ ਆਏ ਹੋ, ਬਾਕੀ ਸਾਰੇ ਮਾੜੇ ਸੀ, ਫਿਰ ਤਾਂ ਗੱਲ ਸਹੀ ਆ। ਪਰ ਜੇਕਰ ਤੁਸੀਂ ਹੋਰ ਸਵਾਲ ਕਰੋਗੇ ਤਾਂ ਫਿਰ ਤੁਹਾਡੇ ਤੇ ਪਰਚਾ ਜੀ।
ਜੀ ਬਿਲਕੁਲ, ਲੱਗ ਤਾਂ ਇੱਦਾਂ ਹੀ ਰਿਹਾ ਟਹਿਣਾ ਸਾਹਿਬ। ਖੈਰ, ਚੜ੍ਹਦੇ ਸਾਲ ਦੇ ਵਿੱਚ ਕਹਿੰਦੇ ਵਿਜੀਲੈਂਸ ਦੇ ਵੱਲੋਂ ਸੰਗਰੂਰ ਦਾ ਤਹਿਸੀਲਦਾਰ ਗ੍ਰਿਫਤਾਰ ਕੀਤਾ ਗਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਸੰਗਰੂਰ ਦਾ ਤਹਿਸੀਲਦਾਰ ਆ ਜਿਹੜਾ ਉਹ ਰਿਸ਼ਵਤ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਤੇ ਜਿਹੜੇ ਬੰਦੇ ਦੇ ਸੁਭਾਅ 'ਚ ਰਿਸ਼ਵਤ ਹੋਵੇ ਨਾ, ਉਹਨੇ ਨਾ ਤਾਂ ਚੜ੍ਹਦਾ ਸਿਆਲ ਵੇਖਣਾ, ਸਾਲ ਵੇਖਣਾ ਤੇ ਨਾ ਚੜ੍ਹਦਾ ਸਿਆਲ ਵੇਖਣਾ, ਨਾ ਉਹਨੇ ਗਰਮੀ ਦੇਖਣੀ ਹੈ, ਨਾ ਉਹਨੇ ਠੰਡ ਵੇਖਣੀ ਹੈ। ਜਿੱਥੇ ਉਹਦਾ ਦਾਅ ਲੱਗਾ ਉਹਨੇ ਓਨੇ ਪੈਸਿਆਂ ਦੇ ਵਿੱਚ ਕੋਈ ਆਪਦਾ ਦਾਅ ਲਾਉਣ ਦੀ ਕੋਸ਼ਿਸ਼ ਕਰਨੀ ਆ। ਸੋ ਸੰਗਰੂਰ ਦੇ ਤਹਿਸੀਲਦਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ Punjab ਦੀ ਸਰਕਾਰ ਕਹਿੰਦੀ ਜੀ ਅਸੀਂ ਵਿਜੀਲੈਂਸ ਦੇ ਰਾਹੀਂ ਉਹ ਗ੍ਰਿਫਤਾਰ ਕੀਤਾ, ਵਿਜੀਲੈਂਸ ਬਿਊਰੋ ਨੇ ਕਿਹਾ। ਤੇ ਅਗਲੀ ਗੱਲ ਇਹ ਜੀ ਕਿ ਇਹ ਕੋਈ ਨਵੀਂ ਗੱਲ ਵੀ ਨਹੀਂ, ਬੜੇ ਬੰਦੇ ਇਸ ਤੋਂ ਪਹਿਲਾਂ ਫੜੇ ਗਏ ਆ, ਬੜੇ ਬੰਦੇ ਬਹਾਲ ਹੋ ਗਏ ਆ, ਬੜੇ ਬੰਦੇ ਹਾਲੇ ਵੀ ਸਸਪੈਂਡ ਚੱਲਦੇ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਚੜ੍ਹਦੇ ਸਾਲ ਦੇ ਵਿੱਚ ਹੀ ਪਹਿਲੀ ਤਰੀਕ ਦੇ ਵਿੱਚ ਹੀ ਇਹ ਖਬਰ ਆ ਗਈ ਆ ਵੀ ਇੱਕ ਬੰਦਾ ਫੜਿਆ ਗਿਆ ਤੇ ਇਹ ਬੰਦਾ ਸੰਗਰੂਰ ਵੱਲ ਦਾ ਜੀ।
ਜੀ ਤੇ ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ। ਇਸ ਵੇਲੇ ਇੱਕ ਹੋਰ ਜਿਹੜੀ ਦੁਖਦਾਇਕ ਖਬਰ ਵੀ ਸਾਹਮਣੇ ਆਈ ਹੈ ਟਹਿਣਾ ਸਾਹਿਬ, ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ ਕਿ ਕਿਸ ਤਰੀਕੇ ਦੇ ਨਾਲ jalandhar ਦੇ ਵਿੱਚ ਗੈਸ ਵਾਲੇ ਗੀਜ਼ਰ ਕਾਰਨ ਇੱਕ ਨੌਜਵਾਨ ਕੁੜੀ ਦੀ ਮੌਤ ਹੋ ਗਈ ਜੀ। ਇਹ ਕੀ ਮਾਮਲਾ ਪੂਰਾ?
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਖਬਰ ਆ। ਇਹ ਜਿਹੜੀ jalandhar ਦੇ ਨਾਲ ਸੰਬੰਧਿਤ ਖਬਰ ਆ। ਇਹਦੇ ਵਿੱਚ ਪਤਾ ਲੱਗਾ ਜੀ ਕਿ ਇੱਕ ਆਗੂ ਆ ਤੇ ਉਹਦੀ ਧੀ ਆ ਜਿਹੜੀ ਜਵਾਨ ਧੀ ਆ, ਨੌਜਵਾਨ ਧੀ, ਇਹ ਗੈਸ ਵਾਲੇ ਗੀਜ਼ਰ ਦੀ ਵਰਤੋਂ ਦੇ ਕਰਕੇ ਇਹਦੀ ਮੌਤ ਹੋ ਗਈ ਆ। ਬਹੁਤ ਦੁੱਖ ਦੀ ਗੱਲ ਆ। ਸ਼ਿਵ ਸੈਨਾ ਦਾ ਇਹ ਆਗੂ ਆ ਤੇ ਉਹਦੀ ਧੀ ਆ ਇਹ। ਤੇ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਕਿ ਦੇਖੋ, ਜਦੋਂ ਆਹ ਸਿਆਲ ਹੁੰਦਾ, ਅੰਗੀਠੀ ਦੇ ਧੂਏ ਦੇ ਕਰਕੇ ਤੇ ਗੈਸ ਵਾਲੇ ਗੀਜ਼ਰ ਦੇ ਕਰਕੇ ਬੜੇ ਬੇਕਸੂਰ ਲੋਕਾਂ ਦੀ ਮੌਤ ਹੁੰਦੀ ਆ। ਇਹ ਚਲੋ ਜਵਾਨ ਕੁੜੀ ਹੈ, ਜੇ ਕੋਈ ਬੱਚਾ ਹੁੰਦਾ, ਕੋਈ ਬਜ਼ੁਰਗ ਹੁੰਦਾ, ਕੋਈ ਅਧਖੜ ਹੁੰਦਾ, ਕੋਈ ਵੀ ਹੁੰਦਾ, ਗੈਸ ਵਾਲਾ ਗੀਜ਼ਰ ਮੌਤ ਦਾ ਘਰ ਆ। ਕਿਉਂਕਿ ਅਸੀਂ ਸਾਰੇ ਬੂਹੇ ਬੰਦ ਕਰਕੇ, ਤਾਕੀਆਂ ਬੰਦ ਕਰਕੇ ਨਹਾਉਂਦੇ ਆ, ਇਸ ਕਰਕੇ ਵੀ ਕਿਉਂਕਿ ਸਿਆਲ ਆ ਤੇ ਬਾਹਰੋਂ ਹਵਾ ਆਉਂਦੀ ਅੰਦਰ, ਪਰ ਅੰਦਰ ਗੈਸ ਵਾਲੇ ਗੀਜ਼ਰ ਦੇ ਕਰਕੇ ਉਵੇਂ ਹੀ ਗੈਸ ਜਮ੍ਹਾਂ ਹੁੰਦੀ ਆ ਜਿਵੇਂ ਕਿ ਅੰਗੀਠੀ ਦੇ ਕਰਕੇ ਹੋ ਜਾਂਦੀ ਆ। ਸੋ ਇਸ ਕੁੜੀ ਦੀ ਮੌਤ ਹੋਈ। ਆਪਾਂ ਪਿਛਲੇ ਦਿਨੀਂ ਖਬਰ ਸਾਂਝੀ ਕੀਤੀ ਸੀਗੀ, ਉਹ ਖਬਰ ਸੀਗੀ ਹਰਿਆਣੇ ਦੇ ਵੱਲੋਂ। ਉੱਥੇ ਇੱਕ ਰੈਸਟੋਰੈਂਟ ਦੇ ਵਿੱਚ ਇਹ ਰੰਗ ਰੋਗਨ ਕਰਨ ਵਾਸਤੇ ਆਏ ਸੀਗੇ ਯੂਪੀ ਵੱਲ ਦੇ ਮਜ਼ਦੂਰ, ਤੇ ਉਹ ਵੀ ਆਪਦੇ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਸੀ ਤੇ ਪੰਜਾਂ ਦੀ ਮੌਤ ਹੋ ਗਈ ਸੀ। ਇੱਥੇ ਗੈਸ ਵਾਲੇ ਗੀਜ਼ਰ ਦੇ ਕਰਕੇ ਮੌਤ ਹੋ ਗਈ ਆ। ਸੋ ਇਹ ਗੱਲਾਂ ਨੂੰ ਅਵੇਅਰ ਹੋਣਾ ਚਾਹੀਦਾ ਵੀ ਭਾਈ ਆਹ ਨੁਕਸਾਨ ਇਉਂ ਵੀ ਹੋ ਸਕਦਾ, ਆਹ ਨੁਕਸਾਨ ਇਉਂ ਵੀ ਹੋ ਸਕਦਾ। ਪਰ ਬੜਾ ਦੁੱਖ ਹੋਇਆ ਕਿ ਇੱਥੇ ਇੱਕ ਬੱਚੀ ਦੀ jalandhar ਦੇ ਵਿੱਚ ਇੱਕ ਕੁੜੀ ਦੀ ਮੌਤ ਹੋ ਗਈ ਆ।
ਜੀ ਟਹਿਣਾ ਸਾਹਿਬ, ਇੱਕ ਚਰਚਾ ਜਿਹੜੀ ਹੈ ਉਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ ਜੀ, ਕਹਿੰਦੇ ਅੰਮ੍ਰਿਤਪਾਲ ਮਹਿਰੋਂ ਨੂੰ ਸ਼ਾਰਜਾ ਤੋਂ ਗ੍ਰਿਫਤਾਰ ਕਰ ਲਿਆ ਜੀ।
ਬਿਲਕੁਲ ਜੀ, ਕੱਲ੍ਹ ਦਾ ਨਾ ਪੂਰੇ ਦਾ ਪੂਰਾ ਦਿਨ ਇਸ ਗੱਲ ਦੇ ਲੇਖੇ ਲੱਗਾ ਰਿਹਾ ਜੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਪਾਲ ਮਹਿਰੋਂ ਉਹ ਬੰਦਾ ਜਿਹਨੇ ਕਿ ਪਿਛਲੇ ਸਾਲ ਵੀਹ ਸੌ ਪੱਚੀ ਦੇ ਵਿੱਚ ਉਹ ਜਿਹੜੀ ਕਮਲ ਕੌਰ ਭਾਬੀ ਸੀ ਜਿਹਦਾ ਕਤਲ ਕੀਤਾ ਸੀਗਾ ਤੇ ਉਹਦੇ ਵਿੱਚ ਇਹ ਮੁੱਖ ਮੁਲਜ਼ਮ ਆ। ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਹੋਰ ਸਾਥੀਆਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਦੋ ਸਾਥੀਆਂ ਨੂੰ ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਤੇ ਬਠਿੰਡੇ ਦੀ ਇੱਕ ਪਾਰਕਿੰਗ ਦੇ ਵਿੱਚ ਗੱਡੀ ਲਿਜਾ ਕੇ ਤੇ ਉੱਥੇ ਲਾਤੀ ਸੀਗੀ ਤੇ ਇਹਨਾਂ ਨੇ ਉਸ ਤੋਂ ਪਹਿਲਾਂ ਗਲ ਘੁੱਟ ਕੇ ਇਹ ਮਾਰੀ ਸੀਗੀ, ਇਸ ਕਰਕੇ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ। ਇਹ ਪਰਚਾ ਦਰਜ ਹੋਇਆ ਤੇ ਭੱਜ ਗਿਆ ਤੇ ਬਾਕੀ ਦੋ ਸਾਥੀ ਫੜੇ ਗਏ ਤੇ ਕਹਿੰਦੇ ਕਿ ਇਹ ਦੁਬਈ ਭੱਜ ਗਿਆ, ਹੁਣ ਇਹ ਦੁਬਈ ਦੇ ਵਿੱਚ ਹੀ ਹੈ ਜਾਂ ਕਿਤੇ ਹੋਰ ਹੈ ਇਹਦੇ ਬਾਰੇ ਪਤਾ ਨਹੀਂ। ਪਰ ਇਹਨਾਂ ਨੇ ਕਮਲ ਕੌਰ ਨੂੰ ਤਾਂ ਮਾਰਿਆ ਸੀ ਵੀ ਭਾਈ ਤੂੰ ਗੰਦੀਆਂ ਮੰਦੀਆਂ ਰੀਲਾਂ ਬਣਾਉਣੀ ਆ ਤੇ ਇਸ ਕਰਕੇ Punjab ਦੀ ਜਵਾਨੀ ਭੜਕਾਉਣੀ ਆ। ਹਾਲਾਂਕਿ ਇਹਨਾਂ ਦੀ ਇਸ ਗੱਲ ਨੂੰ ਬਹੁਤ ਸਾਰੇ ਲੋਕਾਂ ਨੇ ਮੂਰਖਮਤੀ ਵੀ ਕਿਹਾ ਸੀਗਾ ਵੀ ਤੁਸੀਂ ਕੌਣ ਲੱਗਦੇ ਹੋ ਵੀ ਭਾਈ ਕਿਸੇ ਦਾ ਕਤਲ ਕਰੋਗੇ, ਤੇ ਜੇ ਤੁਸੀਂ ਇੰਨੇ ਹੀ ਸੂਰਮੇ ਆ ਤੇ ਫਿਰ ਤੁਸੀਂ ਭੱਜੇ ਕਿਉਂ, ਫਿਰ ਤੁਸੀਂ ਇੱਥੇ ਹੀ ਰਹਿਣਾ ਸੀਗਾ, ਫਿਰ ਤੁਸੀਂ ਕਹੋ ਜੀ ਕਿ ਮੈਂ ਮਾਰਿਆ, ਮੇਰਾ ਹੱਥ ਹੈਗਾ ਤੇ ਮੈਂ ਤਾਂ ਇੱਥੇ ਖੜਾ ਜੀ, ਮੈਨੂੰ ਫੜ ਲਓ। ਇਹਦੇ ਉੱਤੇ ਪਰਚਾ ਦਰਜ ਹੈ, ਇਹਨੂੰ ਭਗੌੜਾ ਕਰਾਰ ਵੀ ਦਿੱਤਾ ਹੋਇਆ। ਪਰ ਅਚਾਨਕ ਖਬਰ ਕੱਲ੍ਹ ਆਉਣ ਲੱਗੀ ਦੁਪਹਿਰ ਦੇ ਵੇਲੇ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਸ਼ਾਰਜਾ ਤੋਂ ਗ੍ਰਿਫਤਾਰ ਕਰ ਲਿਆ ਗਿਆ, ਯੂ ਏ ਈ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨੂੰ India ਲਿਆਉਣ ਦੀਆਂ ਹੁਣ ਤਿਆਰੀਆਂ ਚੱਲ ਰਹੀਆਂ ਤੇ ਬਹੁਤ ਜਲਦ ਇਹਨੇ India ਦੇ ਵਿੱਚ ਆ ਜਾਣਾ, ਇਹਨੂੰ ਹੁਣ ਲੈ ਕੇ ਆਉਣਗੇ। ਪਰ ਦੁਪਹਿਰ ਤੱਕ ਤਾਂ ਇਹ ਖਬਰਾਂ ਚੱਲੀ ਗਈਆਂ, ਆਥਣ ਤੱਕ ਜਾਣਕਾਰੀ ਇਹ ਆਈ ਕਿ ਇਹ ਫਿਲਹਾਲ ਅਫਵਾਹ, ਕਿਉਂਕਿ ਬਠਿੰਡਾ ਦੇ ਜਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹਨਾਂ ਦੇ ਉੱਤੇ ਕਤਲ ਦਾ, ਉਸ ਥਾਣੇ ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਕੋਲੇ ਵੀ ਸਿਰਫ ਤੇ ਸਿਰਫ ਇਹ ਖਬਰਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਰਾਹੀਂ ਪਹੁੰਚਗਾ, ਸਾਡੇ ਨਾਲ ਕੋਈ ਦੁਬਈ ਦੀ ਪੁਲਿਸ ਦਾ ਸੰਪਰਕ ਨਹੀਂ ਗਾ, ਸਾਡੇ ਕੋਲੇ ਕੋਈ ਵੀ ਤੱਥ ਨਹੀਂ ਗਾ, ਸਾਡੇ ਕੋਲੇ ਕੋਈ ਵੀ ਜਾਣਕਾਰੀ ਨਹੀਂ ਹੈ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਗ੍ਰਿਫਤਾਰ ਕੀਤਾ ਹੋਇਆ। ਹਾਲੇ ਤੱਕ ਇਹ ਗੱਲਾਂ ਝੂਠੀਆਂ ਤੇ ਜੇ ਮੰਨ ਲਓ ਕਦੇ ਫੜਿਆ ਗਿਆ ਤੇ ਫਿਰ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਡਰੋਨਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਕੇਂਦਰ ਸਰਕਾਰ ਤੋਂ ਇੱਕ ਸੌ ਪਝੱਤਰ ਕਰੋੜ ਰੁਪਏ ਮੰਗੇ ਨੇ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ Punjab ਦੇ ਡੀਜੀਪੀ ਸਾਹਿਬ ਦੇ ਵੱਲੋਂ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੱਕ ਤਾਂ ਮਾਰਚ ਮਹੀਨੇ ਤੱਕ, ਇਸ ਸਾਲ ਦੇ ਮਾਰਚ ਮਹੀਨੇ ਤੱਕ ਉਹ ਕਹਿੰਦੇ ਜੀ ਅਸੀਂ ਸੋਲਾਂ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਭਰਤੀ ਕਰਾਂਗੇ। ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਅਸੀਂ ਡਰੋਨਾਂ ਨੂੰ ਰੋਕਣ ਦੇ ਵਾਸਤੇ ਬਹੁਤ ਕੰਮ ਕਰ ਰਹੇ ਹਾਂ। ਉਹ ਕਹਿੰਦੇ ਵੀ ਜਿਹੜੀ Punjab ਦੀ ਪੁਲਿਸ ਆ ਨਾ, ਇਹਨੇ ਐਂਟੀ ਡਰੋਨ ਸਿਸਟਮ ਤਾਂ ਲਾਇਆ ਹੋਇਆ, ਜਿਹੜੇ ਪਰਲੋਂ ਪਾਰ ਆਉਂਦੇ ਹੈਗੇ ਜੀ, ਉੱਥੋਂ ਆ ਜਾਂਦਾ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ, ਕਦੇ ਡਰੋਨ ਦੇ ਰਾਹੀਂ ਨਸ਼ਾ ਸੁੱਟਣ ਆਉਂਦੇ ਆ, ਕਦੇ ਹਥਿਆਰ ਸੁੱਟਣ ਆਉਂਦੇ ਆ, ਉਹਨਾਂ ਨੂੰ ਰੋਕਣ ਵਾਸਤੇ ਅਸੀਂ ਕਸਰ ਤਾਂ ਕੋਈ ਬਾਕੀ ਨਹੀਂ ਛੱਡਦੇ। ਪਰ ਉਹਨਾਂ ਨੇ ਹੁਣ ਲੇਟੈਸਟ ਟੈਕਨੋਲੋਜੀ ਵਰਤਣੀ ਸ਼ੁਰੂ ਕਰਤੀ ਆ। ਉਹਨਾਂ ਨੇ ਕਿਹਾ ਜੀ ਕਿ ਜੇ ਕੇਂਦਰ ਦੀ ਸਰਕਾਰ ਮਦਦ ਕਰੇ ਤੇ ਅਸੀਂ ਇਹਨਾਂ ਡਰੋਨਾਂ ਦਾ ਮੁਕਾਬਲਾ ਕਰਨ ਵਾਸਤੇ ਵੀ ਤਕਨੀਕ ਨਵੀਂ ਲੈ ਕੇ ਆਈਏ।
ਬਾਕੀ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਅਸੀਂ ਆਪਦੇ ਵੱਲੋਂ ਵੀਹ ਸੌ ਪੱਚੀ ਦੇ ਵਿੱਚ ਕਸਰ ਕੋਈ ਨਹੀਂ ਛੱਡੀ ਅਮਨ ਕਾਨੂੰਨ ਨੂੰ ਬਰਕਰਾਰ ਰੱਖਣ ਦੇ ਵਾਸਤੇ, ਤੇ ਜਿਹੜੀਆਂ ਕਿਤੇ ਉਕਾਈਆਂ ਹੋਈਆਂ ਤੇ ਉਹ ਭਵਿੱਖ ਦੇ ਵਿੱਚ ਨਹੀਂ ਹੋਣਗੀਆਂ। ਤੇ Punjab ਦੀ ਪੁਲਿਸ ਆ ਜਿਹੜੀ ਬਹਾਦਰ ਪੁਲਿਸ ਆ, ਤੇ ਇਹਨੇ ਆਪਣੇ ਫੌਲਾਦੀ ਜਿਗਰੇ ਦੇ ਨਾਲ ਤੇ ਸਭ ਨੂੰ ਸਭ ਕੁਝ ਕਰਕੇ ਦਿਖਾਇਆ ਹੈਗਾ। ਸੋ ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਵੀ ਕਿ ਡੀਜੀਪੀ ਸਾਹਿਬ ਗੌਰਵ ਯਾਦਵ ਨੇ ਤੇ ਆਪਦੇ ਮਹਿਕਮੇ ਦੀਆਂ ਸਿਫਤਾਂ ਕੀਤੀਆਂ। ਹਾਂ, ਪਰ ਇਹ ਗੱਲ ਸੱਚੀ ਹੈ ਜੀ ਕਿ ਵੀਹ ਸੌ ਪੱਚੀ ਦੇ ਵਿੱਚ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਨੇ ਆਪਣੇ ਮਹਿਕਮੇ ਦੀ ਮਿੱਟੀ ਪੱਟਣ ਦੇ ਵਿੱਚ ਕਸਰ ਕੋਈ ਨਹੀਂ ਛੱਡੀ। ਕੋਈ ਇੱਥੇ ਰੀਲਾਂ ਬਣਾਉਣ ਕਰਕੇ ਫੜਿਆ ਗਿਆ, ਕੋਈ ਤਸਕਰਾਂ ਦੇ ਚੱਕਰ ਦੇ ਵਿੱਚ ਫੜਿਆ ਗਿਆ ਕਿ ਭਾਈ ਤਸਕਰਾਂ ਦੀ ਮਦਦ ਕਰਦਾ, ਕਿਸੇ ਦੇ ਉੱਤੇ ਪਰਚਾ ਦਰਜ ਹੋਇਆ ਤੇ ਉਹ ਬਾਹਰਲੇ ਮੁਲਕ ਭੱਜ ਗਿਆ ਕਿਉਂਕਿ ਉਹਦਾ ਨਾਮ ਵਿੱਚ ਬੋਲਦਾ ਸੀਗਾ। ਕੋਈ ਕੁਛ ਕਰੀ ਗਿਆ, ਕੋਈ ਕੁਛ ਕਰੀ ਗਿਆ, ਕੋਈ ਕੁਛ ਕਰੀ ਗਿਆ। ਕਈ ਵਾਰ ਖਬਰਾਂ ਪੂਰੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਇਹੋ ਜਿਹੀਆਂ ਆਈਆਂ ਜਿਹੜੀਆਂ ਕਿ Punjab ਪੁਲਿਸ ਦੀ ਇਮੇਜ ਨੂੰ ਖਰਾਬ ਕਰ ਗਈਆਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਭਾਜਪਾ ਦਾ ਇੱਕ ਆਗੂ ਹੈ, ਉਹ ਦੱਸਦਾ ਵੀ ਉਹ ਕਹਿੰਦਾ ਵੀ ਸ਼ਾਹਰੁਖ ਖਾਨ ਦੇਸ਼ ਦਾ ਗੱਦਾਰ ਹੈ ਜੀ, ਕਿਉਂ?
ਇਹ ਤਾਂ ਵਿਹਲੇ ਲੋਕ ਆ ਜੀ, ਹੋਰ ਕੋਈ ਗੱਲ ਨਹੀਂ ਗੀ। ਇਹਨਾਂ ਵਿਹਲੇ ਲੋਕਾਂ ਦੇ ਕੋਲੇ ਇਹਨਾਂ ਗੱਲਾਂ ਤੋਂ ਬਿਨਾਂ ਕੁਛ ਹੈ ਨਹੀਂ ਗਾ। ਇਹਨਾਂ ਲੋਕਾਂ ਨੇ ਕਦੇ ਕਿਸੇ ਬਾਰੇ ਉਂਗਲ ਲਾ ਦੇਣੀ, ਕਦੇ ਕਿਸੇ ਬਾਰੇ, ਤੇ ਇਹਨਾਂ ਦੀ ਕੋਈ ਆਪਦੀ ਪ੍ਰਾਪਤੀ ਤਾਂ ਹੈ ਨਹੀਂ ਗੀ। ਇੱਕ ਸਾਬਕਾ ਐਮ ਐਲ ਏ ਜਿਹਦੀ ਦੁੱਕੀ ਜਿੰਨੀ ਕਦਰ ਨਹੀਂ, ਹੁਣ ਉਹ ਗੱਲ ਕਹੂਗਾ ਜੀ ਕਿ ਫਲਾਣਾ ਆਏ ਆ, ਫਲਾਣੀ ਆਏ ਆ। ਇਹ ਜੀ ਸੰਗੀਤ ਸੋਮ ਨਾਂ ਦਾ ਇੱਕ ਐਮ ਐਲ ਏ ਆ ਸਾਬਕਾ, ਬੀਜੇਪੀ ਦਾ ਸਾਬਕਾ ਐਮ ਐਲ ਏ। ਉਹਨੇ ਇਹ ਗੱਲ ਕਹੀ ਹੈ ਕਿ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਭੈਣਾਂ ਵੀਰ ਮਾਰੇ ਜਾ ਰਹੇ ਆ, ਬੰਗਲਾਦੇਸ਼ ਦੇ ਵਿੱਚ ਸਾਡੇ ਭੈਣਾਂ ਵੀਰਾਂ ਦੇ ਉੱਤੇ ਅੱਤਿਆਚਾਰ ਹੋ ਰਿਹਾ, ਤੇ ਸ਼ਾਹਰੁਖ ਖਾਨ ਨੇ ਬੰਗਲਾਦੇਸ਼ ਦਾ ਕ੍ਰਿਕਟ ਖਿਡਾਰੀ ਰਹਿਮਾਨ ਆਈ ਪੀ ਐਲ ਦੇ ਵਾਸਤੇ ਖਰੀਦਿਆ। ਉਹਨੇ ਖਰੀਦਿਆ ਜੀ ਨੌ ਕਰੋੜ ਰੁਪਏ 'ਚ। ਤੇ ਇਸ ਗੱਲ ਦੇ ਉੱਤੇ ਉਹਨਾਂ ਨੇ ਮੁੱਦਾ ਬਣਾਇਆ ਕਿ ਭਾਈ ਸ਼ਾਹਰੁਖ ਖਾਨ ਗੱਦਾਰ ਆ, ਬੰਗਲਾਦੇਸ਼ ਦੇ ਖਿਲਾਫ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਆ, ਤੇ ਇਹਨਾਂ ਦੇ ਵੱਲੋਂ ਕ੍ਰਿਕਟ ਖਿਡਾਰੀ ਖਰੀਦੇ ਜਾਂਦੇ ਆ। ਉਹ ਕਹਿੰਦੇ ਜੀ ਕਿ ਸ਼ਾਹਰੁਖ ਖਾਨ ਨੂੰ ਸਾਰੀ ਉਮਰ Bharat ਨੇ ਇੰਨਾ ਕੁਝ ਦਿੱਤਾ ਤੇ ਹੁਣ ਸ਼ਾਹਰੁਖ ਖਾਨ ਗੱਦਾਰੀਆਂ ਦੇ ਉੱਤੇ ਉਤਰਿਆ ਆ ਤੇ ਇਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਹਾਲਾਂਕਿ ਇਸ ਗੱਲ ਨੂੰ ਸੰਗੀਤ ਸੋਮ ਭੁੱਲ ਗਿਆ, ਕਿਉਂਕਿ ਮੇਰਠ ਤੋਂ ਐਮ ਐਲ ਏ ਸਾਬਕਾ ਬੀਜੇਪੀ ਦਾ, ਇਹ ਇਸ ਗੱਲ ਨੂੰ ਭੁੱਲ ਗਿਆ ਵੀ ਸ਼ੇਖ ਹਸੀਨਾ ਵੀ Bharat ਦੇ ਵਿੱਚ ਹੀ ਆ, ਉਹ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਆ। ਜੇ ਸ਼ਾਹਰੁਖ ਖਾਨ ਖਿਡਾਰੀ ਖਰੀਦਣ ਕਰਕੇ ਗੱਦਾਰ ਆ ਤੇ ਜਿਹੜੇ ਲੋਕਾਂ ਨੇ ਸ਼ੇਖ ਹਸੀਨਾ ਨੂੰ ਇੱਥੇ ਰੱਖਿਆ ਤੇ ਫਿਰ ਉਹ ਗੱਦਾਰ ਕਿਉਂ ਨਹੀਂ ਹੈਗੇ ਜੀ?
ਜੀ ਬਿਲਕੁਲ, ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਟਹਿਣਾ ਸਾਹਿਬ, ਪਰ ਇਹਨਾਂ ਨੂੰ ਸਵਾਲ ਕਰਨਾ ਵੀ ਮੈਨੂੰ ਲੱਗਦਾ ਹੈ ਕਿ ਕਿਉਂਕਿ ਇਹਨਾਂ ਦੇ ਕੋਲ ਆਪਣੇ ਹੀ ਤਰਕ ਨੇ, ਆਪਣੇ ਹੀ ਜਵਾਬ ਨੇ, ਇਹਨਾਂ ਨੂੰ ਸਵਾਲ ਵੀ ਨਹੀਂ ਕੋਈ ਕਰ ਸਕਦਾ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਤੇ ਹੁਣ ਗੱਲ ਕਰਦੇ ਹਾਂ Punjab ਦੇ ਮੌਸਮ ਦੀ। ਕਿੰਨਾ ਕੁ ਬਦਲ ਗਿਆ Punjab ਦਾ ਮੌਸਮ, ਕੀ ਹਾਲ ਚਾਲ ਹੈ?
ਦੇਖੋ, ਕੱਲ੍ਹ ਲੰਘੇ ਦਿਨ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੀਂਹ ਪਿਆ, ਕਿਤੇ ਘੱਟ ਪਿਆ, ਕਿਤੇ ਵੱਧ ਪਿਆ। ਤੇ ਅੱਜ Punjab ਦੇ ਵਿੱਚ ਧੁੰਦ ਬਹੁਤ ਆ, ਇਸ ਵੇਲੇ ਠੰਡ ਆ ਤੇ ਧੁੱਪ ਨਿਕਲਣ ਦੀ ਆਸ ਨਹੀਂ ਲੱਗਦੀ।
ਕਿਉਂਕਿ ਮੌਸਮ 'ਚ ਸਿੱਲ ਬਹੁਤ ਆ, ਨਮੀ ਬਹੁਤ ਆ, ਤੇ ਮੈਨੂੰ ਲੱਗਦਾ ਵੀ ਅੱਜ ਸ਼ਾਇਦ ਧੁੱਪ ਨਾ ਵੀ ਨਿਕਲੇ। ਤੇ ਵੈਸੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਸੰਭਾਵਨਾ, ਪਰ ਇਹ ਕਿੰਨਾ ਕੁ ਮੀਂਹ ਪੈਂਦਾ, ਕਿੰਨਾ ਕੁ ਨਹੀਂ ਪੈਂਦਾ, ਵਕਤ ਦੱਸੂਗਾ। ਪਰ ਗੱਲ ਹੈ ਜੀ, ਕੱਲ੍ਹ ਦੇ ਮੀਂਹ ਤੋਂ ਬਾਅਦ ਜਦੋਂ ਹੁਣ ਨਵੇਂ ਸਾਲ ਦੇ ਮੌਕੇ ਪਹਿਲੀ ਤਰੀਕ ਨੂੰ ਮੀਂਹ ਪਿਆ ਤੇ ਉਹਦੇ ਕਰਕੇ Punjab ਦੇ ਵਿੱਚ ਠਾਰੀ ਵਧੀ ਆ, ਅੱਗੇ ਨਾਲੋਂ ਠਾਰੀ ਹੋਰ ਵਧੀ ਆ। ਸੋ ਜੇ ਧੁੱਪ ਨਹੀਂ ਨਿਕਲਦੀ ਤੇ ਫਿਰ ਲੋਕਾਂ ਦਾ ਜੀਵਨ ਹੋਰ ਤਰੀਕੇ ਨਾਲ ਪ੍ਰਭਾਵਿਤ ਹੁੰਦਾ, ਤੇ ਜੇ ਭਾਈ ਇੱਥੇ ਧੁੰਦ ਬਹੁਤ ਪੈਂਦੀ ਆ ਤਾਂ ਜੀਵਨ ਹੋਰ ਤਰੀਕੇ ਨਾਲ ਪ੍ਰਭਾਵਿਤ ਹੁੰਦਾ। ਪਰ ਠੰਡ ਸਿਖਰ ਦੇ ਉੱਤੇ ਆ ਤੇ ਬਜ਼ੁਰਗਾਂ ਤੇ ਬੱਚਿਆਂ ਦੀ ਜ਼ਿੰਦਗੀ ਦਾ ਖਾਸ ਖਿਆਲ ਰੱਖਣਾ ਚਾਹੀਦਾ। ਸਮੇਂ ਦੀ ਲੋੜ ਆ ਕਿ ਆਪਾਂ ਭਾਈ ਸਾਰੇ ਸਮਝ ਗਏ ਇਹ ਭਾਈ ਇਸ ਠੰਡ ਦੇ ਮੂਹਰੇ ਜ਼ੋਰ ਕੋਈ ਨੀ ਗਾ। ਸੋ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਠੰਡ ਤੋਂ ਬਚ ਕੇ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ ਤੇ ਟਹਿਣਾ ਸਾਹਿਬ, ਲੋਕਾਂ ਨੇ ਬਹੁਤ ਖੁਸ਼ੀਆਂ ਦੇ ਨਾਲ ਬਹੁਤ ਨੱਚ ਕੇ ਟੱਪ ਕੇ ਨਵੇਂ ਸਾਲ ਨੂੰ ਜੀ ਆਇਆਂ ਨੂੰ ਕਿਹਾ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਲੋਕਾਂ ਨੇ ਖੁਸ਼ੀਆਂ ਮਨਾਈਆਂ, ਚਲੋ ਮਨਾਉਣੀਆਂ ਉਹਨਾਂ ਦਾ ਅਧਿਕਾਰ ਆ, ਚਲੋ ਉਹਨਾਂ ਦਾ ਇਹ ਕਹਿ ਲਈਏ ਵੀ ਆਪਣਾ ਚਾਅ ਹੁੰਦਾ। ਤੇ ਕਿਸੇ ਨੇ ਗੁਰੂ ਘਰ 'ਚ ਜਾ ਕੇ, ਕਿਸੇ ਨੇ ਮੰਦਿਰ ਦੇ ਵਿੱਚ, ਕਿਸੇ ਨੇ ਹੋਰ ਧਾਰਮਿਕ ਥਾਂ ਤੇ ਜਾ ਕੇ, ਕਿਸੇ ਨੇ ਕਲੱਬਾਂ 'ਚ ਜਾ ਕੇ, ਕਿਸੇ ਨੇ ਡੀਜੇ ਚਲਾ ਕੇ, ਕਿਸੇ ਨੇ ਭੰਗੜੇ ਪਾ ਕੇ, ਕਿਸੇ ਨੇ ਬੀਚਾਂ ਦੇ ਉੱਤੇ ਜਾ ਕੇ, ਕਿਸੇ ਨੇ ਕਲੱਬਾਂ ਦੇ ਵਿੱਚ ਜਾ ਕੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਿਹਾ। ਤੇ ਅੱਜ ਆਪਾਂ ਨਵੇਂ ਸਾਲ ਦੇ ਦੂਜੇ ਦਿਨ ਦੇ ਵਿੱਚ ਪ੍ਰਵੇਸ਼ ਕੀਤਾ ਹੋਇਆ, ਜਦੋਂ ਖਬਰਾਂ ਦੀ ਸਾਂਝ ਪਾ ਰਹੇ ਆ, ਤੇ ਇਹ ਸਾਰੇ ਦਿਨ ਵਧੀਆ ਰਹਿਣ, ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਚੜ੍ਹਦੀ ਕਲਾ ਵਾਲੇ ਰਹਿਣ, ਤੇ ਨਵੇਂ ਸਾਲ ਦੀਆਂ ਇੱਕ ਵਾਰੀ ਫਿਰ ਮੁਬਾਰਕਾਂ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।